ਸਹੇਲੀ ਫਾਉਂਡੇਸ਼ਨ ਸਰੀ ਕੈਨੇਡਾ ਵੱਲੋਂ ਉੱਘੇ ਚੌਗਿਰਦਾ ਪ੍ਰੇਮੀ ਪ੍ਰਭਾਤ ਭੱਟੀ ਦੇ ਸਹਿਯੋਗ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਅੱਪਰ ਮਿਡਵਾ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਝਿੰਜੜੀ ਵਿਖੇ ਵਿਰਾਸਤੀ ਬੂਟੇ ਲਗਾ ਕੇ ਵਾਤਾਵਰਣ ਦਿਵਸ ਮਨਾਇਆ ਗਿਆ। ਸੰਸਥਾ ਦੇ ਮੈਂਬਰ ਗੁਰਪ੍ਰੀਤ ਸਿੰਘ ਗਰੇਵਾਲ ਨੇ ਕਿਹਾ ਕਿ ਉੱਘੇ ਚੌਗਿਰਦਾ ਪ੍ਰਭਾਤ ਭੱਟੀ ਦੇ ਸੁਪੁੱਤਰ ਆਰੁਸ਼ ਭੱਟੀ ਦਾ ਜਨਮ ਦਿਨ ਹੈ ਤੇ ਉਹ ਆਪਣੇ ਪੁੱਤਰ ਦੇ ਜਨਮ ਦਿਨ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਵਿਰਾਸਤੀ ਅਤੇ ਫਲਦਾਰ ਬੂਟੇ ਲਗਾਉਂਦੇ ਹਨ। ਇਸੇ ਲੜੀ ਤਹਿਤ ਝਿੰਜੜੀ ਅਤੇ ਮਿਡਵਾ ਸਕੂਲ ਵਿਖੇ ਬੂਟੇ ਲਗਾਏ ਗਏ ਹਨ ਅਤੇ ਵਿਦਿਆਰਥੀਆਂ ਨੂੰ ਸੁਨੇਹਾ ਦਿੱਤਾ ਹੈ ਕਿ ਇਹਨਾਂ ਬੂਟਿਆਂ ਦੀ ਸੰਭਾਲ ਕਰੋ। ਉਹਨਾਂ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਇੱਕ ਇੱਕ ਬੂਟਾ ਲਗਾਓ ਅਤੇ ਉਹਨਾਂ ਦੀ ਸੰਭਾਲ ਦੀ ਜ਼ਿੰਮੇਵਾਰੀ ਲਓ, ਤਾਂ ਹੀ ਸਾਡਾ ਵਾਤਾਵਰਣ ਸੰਤੁਲਨ ਕਾਇਮ ਰਹੇਗਾ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਡਾਕਟਰ ਗੁਲਜੀਤ ਸਿੰਘ ਚੱਢਾ, ਜੁਗੇਸ਼ ਸਚਦੇਵਾ, ਚਰਨਜੀਤ ਸਿੰਘ ਬੱਗਾ, ਜਰਨੈਲ ਸਿੰਘ ਨਿੱਕੂਵਾਲ, ਗੁਲਵਿੰਦਰ ਕੌਰ, ਗੁਰਪ੍ਰੀਤ ਕੌਰ, ਸਾਬਕਾ ਮੁੱਖ ਅਧਿਆਪਕ ਰਾਮਦੇਵ ਸ਼ਰਮਾ, ਅੰਜਨਾ ਚੰਦੇਲ, ਪੁਸ਼ਪਾ ਰਾਣੀ ਸਮੇਤ ਵਿਦਿਆਰਥੀ ਅਤੇ ਮਾਪੇ ਹਾਜ਼ਰ ਸਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਬੋਲੋ, ਇੱਕ ਰੁੱਖ 100 ਸੁੱਖ। ਫਿਰ ਬੋਲੋ।
ਬੜੇ ਪਿਆਰੇ, ਬੜੇ ਪਿਆਰੇ, ਅਸੀਂ ਸਾਰੇ, ਅਸੀਂ ਸਾਰੇ ਬੜੇ ਪਿਆਰੇ, ਬੜੇ ਪਿਆਰੇ, ਅਸੀਂ ਇੱਕ ਰੁੱਖ, ਇੱਕ ਰੁੱਖ, 100 ਸੁੱਖ, 100 ਸੁੱਖ, ਇੱਕ ਰੁੱਖ, ਇੱਕ ਰੁੱਖ, 100 ਸੁੱਖ। ਅੱਜ ਅਸੀਂ ਸਹੇਲੀ ਫਾਉਂਡੇਸ਼ਨ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਝਿੰਜੜੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਅੱਪਰ ਮਿੰਡਵਾ ਆਏ ਸੀ। ਸਾਡੇ ਨਾਲ ਮੌਜੂਦ ਨੇ ਸਾਡੇ ਉੱਘੇ ਚੌਗਿਰਦਾ ਪ੍ਰੇਮੀ ਪ੍ਰਭਾਤ ਭੱਟੀ ਜੀ, ਜਿਨ੍ਹਾਂ ਦੀ ਬੜੀ ਦੇਰ ਤੋਂ ਮਨਸ਼ਾ ਸੀ ਕਿ ਇੱਥੇ ਕੁਝ ਫਲਦਾਰ ਰੁੱਖ ਲਗਾਏ ਜਾਣ, ਜਿਹੜੇ ਅੱਜ ਪੰਜ ਪੌਦੇ ਇੱਥੇ ਲਗਾਏ ਆ ਤੇ 10 ਅਸੀਂ ਝਿੰਜੜੀ ਸਕੂਲ ਲਗਾਣੇ। ਅੱਜ ਸੰਯੋਗ ਨਾਲ ਇਹਨਾਂ ਦੇ ਬੇਟੇ ਆਰੂਸ਼ ਦਾ ਜਨਮ ਦਿਨ ਵੀ ਸੀ। ਇਹ ਆਪਣੇ ਬੇਟੇ ਦੇ ਜਨਮ ਦਿਨ ਤੇ ਦੂਰ ਦੁਰਾਡੇ ਜਾ ਕੇ ਪੌਦੇ ਲਗਾਉਂਦੇ ਆ ਹਰ ਸਾਲ, ਤੇ ਇਹਨਾਂ ਦੀ ਪ੍ਰਭਾਤ ਭੱਟੀ ਵੱਲੋਂ ਹਰ ਬੱਚੇ ਦੇ ਪੇਰੈਂਟਸ ਨੂੰ ਅਪੀਲ ਹੈ ਕਿ ਬੱਚੇ ਦੇ ਜਨਮ ਦਿਨ ਤੇ ਚਾਹੇ ਦੋ, ਤਿੰਨ, ਚਾਰ ਪੌਦੇ ਜ਼ਰੂਰ ਲਗਾਏ ਜਾਣ ਔਰ ਵਿਰਾਸਤੀ ਰੁੱਖ ਲਗਾਏ ਜਾਣ, ਜਿਹੜੇ ਸਾਡੇ ਪੁਰਾਤਨ ਰੁੱਖ ਹੈ, ਜਿਹੜੇ ਸਾਡੇ ਫਲਦਾਰ ਰੁੱਖ ਹੈ, ਅੰਗਰੇਜ਼ੀ ਰੁੱਖ ਨਾ ਲਗਾਏ ਜਾਣ। ਧੰਨਵਾਦ।